ਜੇ ਤੁਸੀਂ ਵੀ ਘਰੇ ਕੱਪੜੇ ਧੋਣ ਵਾਲੀ ਮਸ਼ੀਨ ਵਰਤਦੇ ਹੋ ਤਾਂ ਤੁਸੀਂ ਆਹ ਸਰਵਿਸ ਜ਼ਰੂਰ ਕਰ ਲਿਆ ਕਰੋ। ਦੇਖ ਸਕਦੇ ਹੋ ਵਿੱਚ ਕਿੰਨੀ ਗੰਦਗੀ, ਚੀਕ, ਮੈਂ ਕਹਿੰਦਾ ਨਿਰਾ ਬਿਮਾਰੀ ਦਾ ਘਰ ਬਣਿਆ ਪਿਆ ਜੀ, ਜਿਹਦੇ ਕਰਕੇ ਤੁਹਾਡਾ ਪਰਿਵਾਰ ਜੀ ਵਾਰੀ ਵਾਰੀ ਬਿਮਾਰ ਹੁੰਦਾ, ਕਈ ਵਾਰ ਤਾਂ ਕੈਂਸਰ ਤੱਕ ਦੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਅੱਜ ਤੁਹਾਨੂੰ ਆਪਾਂ ਮਸ਼ੀਨ ਦੀ ਸਰਵਿਸ ਕਰਨ ਦਾ ਸਹੀ ਤਰੀਕਾ ਦੱਸਾਂਗੇ ਜੀ। ਇਹਦਾ ਜਿਹੜਾ ਢੱਕਣ ਹੁੰਦਾ ਉਹਨੂੰ ਤੁਸੀਂ ਖੋਲ੍ਹ ਲਿਓ, ਫਿਰ ਇਹਦੇ ਵਿੱਚ ਨਟ ਹੁੰਦਾ ਲੱਗਿਆ ਜੀ, ਉਹਨੂੰ ਖੋਲ੍ਹ ਲਿਓ। ਫਿਰ ਤੁਸੀਂ ਦੋ ਚਮਚੇ ਲੈਣੇ ਨੇ, ਚਮਚਿਆਂ ਦੇ ਨਾਲ ਢੱਕਣ ਨੂੰ ਤੁਸੀਂ ਤਾਂਹ ਚੱਕ ਲਿਓ। ਦੇਖ ਸਕਦੇ ਹੋ ਵੀ ਕਿੰਨੀ ਗੰਦਗੀ ਫਸੀ ਹੋਈ ਹੈ ਵਿੱਚ, ਕੰਬਲਾਂ ਦੇ ਫੂਸ, ਪੈਂਟਾਂ ਦੀਆਂ ਹੁੱਕਾਂ, ਪਤਾ ਨਹੀਂ ਕੀ ਕੁਛ ਫਸਿਆ ਪਿਆ ਹੈਗਾ। ਉਦੂੰ ਬਾਅਦ ਇਹਦੇ ਜਿਹੜੇ ਫਿਲਟਰ ਵਾਲੇ ਨਟ ਹੁੰਦੇ ਨੇ ਜੀ, ਉਹਨਾਂ ਨੂੰ ਖੋਲ੍ਹ ਲਿਓ। ਫਿਰ ਇਹਦੇ ਉਤਲੀ ਸਾਈਡ ਤੇ ਨਟ ਹੁੰਦੇ ਨੇ, ਉਹਨਾਂ ਨੂੰ ਖੋਲ੍ਹ ਲਿਓ। ਫਿਰ ਜਿਹੜੇ ਇਹਦੇ ਸਾਈਡ ਵਾਲੇ ਨਟ ਹੁੰਦੇ ਨੇ ਜੀ, ਉਹ ਖੋਲ੍ਹ ਲਿਓ। ਇਹਦੇ ਬੈਕ ਸਾਈਡ ਤੇ ਜੀ ਪਾਣੀ ਕੱਢਣ ਵਾਲਾ ਗੇਅਰ ਲੱਗਿਆ ਹੁੰਦਾ, ਇਹਨੂੰ ਖੋਲ੍ਹ ਲਿਓ। ਇਹਦੇ ਵਿੱਚ ਰਬੜ ਹੁੰਦੀ ਜੀ, ਰਬੜ ਦੇ ਨਾਲ ਜਦੋਂ ਕੋਈ ਚੀਜ਼ ਲੱਗ ਜਾਂਦੀ ਹੈ, ਜਿਹੜਾ ਤੁਹਾਡਾ ਪਾਣੀ ਕੱਢਣ ਦਾ ਮਸ਼ੀਨ ਦਾ ਕੰਟਰੋਲਰ ਹੈ ਜੀ, ਉਹ ਖਰਾਬ ਹੋ ਜਾਂਦਾ ਹੈ। ਉਦੂੰ ਬਾਅਦ ਜਿਹੜਾ ਇਹਦਾ ਉਤਲਾ ਛੋਟਾ ਟੱਪ ਹੁੰਦਾ, ਉਹਨੂੰ ਖੋਲ੍ਹ ਲਿਓ। ਫਿਰ ਵੱਡੇ ਟਾਪੇ ਨੂੰ ਖੋਲ੍ਹ ਲਿਓ ਜੀ। ਤੇ ਉਦੂੰ ਬਾਅਦ ਇਹਦੇ ਜਿਹੜੇ ਵਿੱਚ ਛੋਟੇ ਫਿਲਟਰ ਹੁੰਦੇ ਨੇ ਜੀ, ਇਹਨਾਂ ਨੂੰ ਖੋਲ੍ਹ ਲਿਓ। ਖੋਲ੍ਹ ਕੇ ਤੁਸੀਂ ਦੇਖ ਸਕਦੇ ਹੋ ਜੀ ਵਿੱਚ ਕਿੰਨੀ ਗੰਦਗੀ ਜਮ੍ਹਾਂ ਹੋ ਰਹੀ ਹੈ। ਉਦੂੰ ਬਾਅਦ ਇਹਦੇ ਜਿਹੜੇ ਵੱਡੇ ਮੇਨ ਫਿਲਟਰ ਹੁੰਦੇ ਨੇ ਜੀ, ਉਹਨਾਂ ਨੂੰ ਖੋਲ੍ਹ ਲਿਓ। ਦੇਖ ਸਕਦੇ ਹੋ ਵਿੱਚ ਕਿੰਨੀ ਚੀਕ ਭਰੀ ਪਈ ਹੈ। ਮੈਂ ਕਹਿੰਦਾ ਨਿਰਾ ਬਿਮਾਰੀ ਦਾ ਘਰ ਬਣਿਆ ਪਿਆ ਹੈਗਾ। ਤੁਸੀਂ ਹੈਰਾਨ ਰਹਿ ਜਾਓਗੇ ਵੀ ਆਪਾਂ ਇੰਨੇ ਗੰਦਗੀ ਵਾਲੇ ਕੱਪੜੇ ਪਾਉਂਦੇ ਆਂਗੇ, ਤੁਸੀਂ ਕਦੇ ਸੋਚਿਆ ਨਹੀਂ ਹੋਣਾ ਜੀ। ਉਦੂੰ ਬਾਅਦ ਇਹਨੂੰ ਤੁਸੀਂ ਚੀਕ ਹੋਊਗੀ ਸਾਰੀ ਬਾਹਰ ਕੱਢ ਲਿਓ। ਇਹਨੂੰ ਤੁਸੀਂ ਪਾਣੀ ਦੇ ਨਾਲ ਚੰਗੇ ਤਰੀਕੇ ਦੇ ਨਾਲ ਸਾਫ਼ ਕਰ ਲਿਓ ਜੀ। ਉਦੂੰ ਬਾਅਦ ਤੁਸੀਂ ਕੱਪੜੇ ਧੋਣ ਵਾਲਾ ਬੁਰਸ਼ ਲੈਣਾ ਹੈਗਾ, ਬੁਰਸ਼ ਦੇ ਨਾਲ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਸਾਫ਼ ਕਰ ਲਿਓ। ਤੇ ਉਦੂੰ ਬਾਅਦ ਜੀ ਤੁਸੀਂ ਛੋਟਾ ਬੁਰਸ਼ ਲੈਣਾ, ਇਹਦੇ ਨਾਲ ਵੀ ਤੁਸੀਂ ਚੰਗੇ ਤਰੀਕੇ ਨਾਲ ਸਾਫ਼ ਕਰ ਲਿਓ ਜੀ। ਉਦੂੰ ਬਾਅਦ ਇਹਦੇ ਜਿਹੜੇ ਵੱਡੇ ਫਿਲਟਰ ਕੱਢੇ ਨੇ, ਇਹਨੂੰ ਤੁਸੀਂ ਖੋਲ੍ਹ ਲਿਓ ਜੀ। ਖੋਲ੍ਹ ਕੇ ਇਹਦੇ ਵਿੱਚ ਜਿੰਨਾ ਮਿੱਟੀ ਘੱਟਾ ਹੋਊਗਾ, ਚੀਕ ਵਗੈਰਾ ਹੋਊਗੀ, ਇਹਨੂੰ ਤੁਸੀਂ ਬਾਹਰ ਕੱਢ ਦਿਓ। ਐਨੀ ਬਿਮਾਰੀ ਤਾਂ ਜੀ ਆਪਣੇ ਖਾਣੇ ਦਾਣੇ ਦੇ ਵਿੱਚ ਨਹੀਂ ਹੁੰਦੀ ਜਿੰਨੀ ਤੁਸੀਂ ਮਸ਼ੀਨ ਦੇ ਵਿੱਚ ਇਕੱਠੀ ਕਰਕੇ ਹੋਊਗੀ। ਤੁਸੀਂ ਕਦੇ ਸੋਚਿਆ ਨਹੀਂ ਹੋਣਾ ਵੀ ਇੰਨੀ ਗੰਦਗੀ ਵੀ ਮਸ਼ੀਨ ਦੇ ਵਿੱਚ ਹੁੰਦੀ ਹੈ। ਤੁਸੀਂ ਇਹ ਅੱਜ ਤੱਕ ਕਦੇ, ਮੈਂ ਕਹਿੰਦਾ, ਸਰਵਿਸ ਕਿਸੇ ਨੇ ਕਰਾਈ ਹੀ ਨਹੀਂ ਹੋਣੀ ਜੀ। ਆਪਾਂ ਏਸੀਆਂ ਦੀ ਵੀ ਸਰਵਿਸ ਕਰਾ ਲੈਂਦੇ ਹਾਂ, ਗੀਜ਼ਰਾਂ ਦੀ ਸਰਵਿਸ ਕਰਾ ਲੈਂਦੇ ਹਾਂ, ਪਰ ਆਪਾਂ ਜਿਹੜੀ ਘਰੇ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਜੀ, ਇਹਦੇ ਕਨੀ ਕੋਈ ਨਹੀਂ ਧਿਆਨ ਦਿੰਦਾ ਹੈਗਾ। ਇਹ ਤੁਸੀਂ ਘਰੇ ਬਹੁਤ ਆਸਾਨੀ ਦੇ ਨਾਲ ਕਰ ਸਕਦੇ ਹੋ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈਗਾ, ਇਸੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਮਸ਼ੀਨ ਨੂੰ ਖੋਲ੍ਹ ਲਿਓ। ਖੋਲ੍ਹ ਕੇ ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਕਲੀਨ ਕਰ ਲਿਓ। ਉਦੂੰ ਬਾਅਦ ਜਿਹਨੂੰ ਤੁਸੀਂ ਸੁਕਾ ਲਿਓ। ਸੁਕਾ ਕੇ ਜਿਵੇਂ ਆਪਾਂ ਖੋਲ੍ਹੀ ਤੀ ਜੀ, ਉਸੇ ਤਰੀਕੇ ਦੇ ਨਾਲ ਇਹਨੂੰ ਤੁਸੀਂ ਫਿੱਟ ਕਰ ਲਿਓ। ਪਹਿਲਾਂ ਤੁਸੀਂ ਇਹਦਾ ਜਿਹੜਾ ਨਟ ਹੋਊਗਾ ਜੀ, ਨਟ ਲਾ ਲਿਓ। ਨਟ ਦੇ ਉੱਪਰ ਜਿਹੜਾ ਇਹਦਾ ਢੱਕਣ ਹੁੰਦਾ ਜੀ, ਉਹ ਲਾ ਲਿਓ। ਉਦੂੰ ਬਾਅਦ ਇਹਦੇ ਜਿਹੜੇ ਛੋਟੇ ਫਿਲਟਰ ਹੁੰਦੇ ਨੇ ਜੀ, ਤੁਸੀਂ ਉਹ ਚੰਗੇ ਤਰੀਕੇ ਦੇ ਨਾਲ ਫਿੱਟ ਕਰ ਲਿਓ। ਫਿਰ ਇਹਦਾ ਜਿਹੜਾ ਵੱਡਾ ਟਾਪਾ ਹੁੰਦਾ ਜੀ, ਉਹਨੂੰ ਸੈੱਟ ਕਰ ਲਿਓ। ਫਿਰ ਉਦੂੰ ਬਾਅਦ ਜਿਹੜਾ ਇਹਦਾ ਗੇਅਰ ਬਾਕਸ ਵਾਲਾ ਟਾਪਾ ਹੁੰਦਾ, ਉਹਨੂੰ ਸੈੱਟ ਕਰ ਲਿਓ। ਫਿਰ ਇਹਦੇ ਜਿਹੜੇ ਉਤਲੇ ਨਟ ਹੋਣਗੇ ਜੀ, ਤੁਸੀਂ ਉਹ ਸਾਰੇ ਲਾ ਲਿਓ। ਫਿਰ ਇਹਦਾ ਜਿਹੜਾ ਆਪਾਂ ਨੇ ਗੇਅਰ ਬਕਸਾ ਖੋਲ੍ਹਿਆ ਸੀ ਥੱਲੋਂ ਜੀ, ਉਹਨੂੰ ਵੀ ਤੁਸੀਂ ਚੰਗੇ ਤਰੀਕੇ ਨਾਲ ਸੈੱਟ ਕਰ ਲਿਓ। ਸੈੱਟ ਕਰਕੇ ਇਹਦਾ ਜਿਹੜਾ ਢੱਕਣ ਹੁੰਦਾ ਜੀ, ਉਹਨੂੰ ਲਾ ਕੇ ਤੁਸੀਂ ਜਿੰਨੇ ਸਕਰੂ ਹੋਣਗੇ ਸਾਰੇ ਲਾ ਲਿਓ। ਲਓ ਜੀ, ਜਿਹੜੀ ਤੁਹਾਡੀ ਪੁਰਾਣੀ ਮਸ਼ੀਨ ਕਬਾੜ ਬਣੀ ਪਈ ਤੀ, ਐਨ ਨਵੀਂ ਲਕੋਰ ਬਣ ਕੇ ਰੈਡੀ ਹੋ ਗਈ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।